ਹਾਂ। ਜੋਟਾ ਈ ਯਾਰ। ਫੇਰ ਕਲੀ।
ਕਲੀ।
ਹਾਂ।
ਰੱਖ ਪੰਜ।
ਜੋਟਾ ਈ।
ਐਸੀ ਜੋਟਾ ਈ।
ਇੱਕ ਵਾਰ।
ਹਾਰ ਗਿਆ। ਜੋਟਾ।
ਆ ਤੂੰ ਆ।
ਛਾਵੇਂ ਕਰ, ਮੂੰਹ ਠਾਂਹ ਕਰ, ਇੱਕ ਵਾਰ ਕਲੀਅਰ ਹੋਊਗਾ ਤੇਰਾ। ਹਾਂ।
ਕਲੀ।
ਚੱਲ ਆ।
ਇੱਕ ਬਾਗੜ ਆਇਆ। ਆ ਫੜ।
ਬਾਗੜ ਕਹਿੰਦੇ ਤੁਸੀਂ ਬਰੈਂਟਾਂ ਨੂੰ?
ਜੋਟਾ ਫੜਾ ਚਾਰ।
ਇੱਕ ਮਿੰਟ, ਮੇਰੀ ਗੱਲ ਸੁਣ। ਆ ਇਹਨਾਂ ਨੂੰ ਤੁਸੀਂ ਬਾਗੜ ਕਹਿੰਦੇ ਜੇ?
ਹਾਂ।
ਸਾਡੇ ਬਰੈਂਟੇ ਕਹਿੰਦੇ।
ਇਹ ਇੱਥੇ ਬਰਾਂਟੇ ਈ ਕਹਿੰਦੇ ਆ, ਤੁਹਾਡਾ ਕੋਈ ਵੱਖਰਾ ਨਹੀਂ ਆ। ਬਰਾਂਟੇ ਵੀ ਕਹਿੰਦੇ ਆ, ਬਾਗੜ ਵੀ ਕਹਿੰਦੇ ਆ, ਸਾਰਾ ਕੁਝ ਕਹਿੰਦੇ ਆ।
ਚੱਲ ਯਾਰ, ਤੇਰੀ ਵਾਰੀ ਆ।
ਤੁਹਾਡੇ ਕੀ ਆ, ਕਲੀ ਜੋਟੇ ਨੂੰ ਕਹਿੰਦੇ ਆ?
ਕਲੀ ਜੋਟਾ ਈ ਆਂਹਦੇ।
ਨਾ, ਨੱਕਾਪੂਰ ਨੂੰ?
ਨੱਕਾਪੂਰ ਨਹੀਂ ਹੁੰਦਾ ਸਾਡੇ।
ਹੈਗਾ, ਹੈਗਾ ਨਹੀਂ, ਫਿਰ ਤੂੰ ਇਹ ਦੁਨੀਆ ਦੇ ਨਹੀਂ ਰਹਿੰਦਾ, ਪੁੱਛ ਲੈ ਭਾਵੇਂ ਵੀਰਾਂ ਨੂੰ।
ਨਹੀਂ, ਅਸੀਂ ਸ਼ਹਿਰ 'ਚ ਰਹੇ, ਸਾਨੂੰ ਨਹੀਂ ਪਤਾ ਨੱਕਾਪੂਰ ਦਾ। ਕਲੀ ਕਲੀ ਜੋਟਾ ਪਤਾ ਵਾ ਤੇ ਜਾਂ ਗੋਲੀ ਪਿੱਲ ਪਤਾ ਵਾ।
ਸ਼ਹਿਰ ਆ ਜਰਾ ਭਰਾ ਏ।
ਇੱਕ ਟਾਹਨਾ ਲਾਉਣ ਵੀ ਹੁੰਦਾ, ਏਦਾਂ ਖਲੋ ਕੇ ਟਾਹਨਾ ਲਾਈ ਦਾ।
ਏਕਾ ਪਾਈ ਪਤਾ, ਏਕਾ ਪਾਈ?
ਏਕਾ ਪਾਈ ਨਹੀਂ ਪਤਾ।
ਮਤਲਬ ਜੇ ਇੱਕ ਖੁੱਤੀ ਪੈ ਗਈ ਸਾਰੀਆਂ ਆਉਂਦੀਆਂ, ਨਹੀਂ ਤੇ ਜੇ ਨਹੀਂ ਤੇ ਰੱਦਾ ਪੈ ਜਾਣਾ ਜੇ ਵੱਧ ਪੈ ਗਈ। ਰੱਦੇ ਦਾ ਪਤਾ ਈ ਰੱਦਾ ਪੈ
ਰੱਦਾ ਪਤਾ, ਜਿਹੜਾ ਗਲਤ ਹੋ ਜਾਂਦਾ ਕੰਮ।
ਹਾਂ।